ਮੈਂ ਧੰਨਵਾਦ, ਵਧੀਆ ਕਰਤਾ ਤੁਸੀਂ ਨੇ।
ਬਣ ਗਿਆ ਘਰ?
ਵਧੀਆ ਬਣ ਗਿਆ, ਬੈਠਣ ਵਾਲਾ।
ਫਲੱਸ਼ ਬਾਥਰੂਮ ਵੀ ਬਣ ਗਿਆ ਫਿਰ?
ਵਧੀਆ ਵਧੀਆ ਬਣਾਤਾ, ਧੰਨਵਾਦ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਪਟਿਆਲਾ ਦਾ ਇੱਕ ਛੋਟਾ ਜਿਹਾ ਪਿੰਡ ਆ ਇਹ ਮੱਲੇਵਾਲ, ਜਿੱਥੇ ਬੀਬੀਆਂ ਪੁਰਾਣੇ ਜੇ ਜਿਹੜਾ ਬਹੁਤ ਪਹਿਲਾਂ ਦਾ ਮਕਾਨ ਬਣਿਆ ਹੋਇਆ ਸੀ ਉਹਦੇ ਥੱਲੇ ਰਹਿੰਦੀਆਂ ਸੀ ਤੇ ਛੱਤ ਦਾ ਇਹ ਨਹੀਂ ਸੀ ਪਤਾ ਵੀ ਹੁਣ ਡਿੱਗੇ ਕਿ ਕਦੋਂ ਡਿੱਗੇ। ਇੱਕ ਰਸੋਈ ਵੀ ਇਹਨਾਂ ਕੋਲੇ ਹੈ ਨਹੀਂ ਸੀ, ਉਹਦੀ ਤਾਂ ਛੱਤ ਹੀ ਡਿੱਗੀ ਹੋਈ ਸੀ। ਇੱਥੇ ਬੈਠੀਆਂ ਸੀ ਵਿਚਾਰੀਆਂ, ਕਹਿੰਦੀਆਂ ਪ੍ਰਮਾਤਮਾ ਸਾਡਾ ਘਰ ਪੈ ਜੇ। ਆਪ ਸਭ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਅਸੀਂ ਧੰਨਵਾਦ ਕਰਦੇ ਹਾਂ ਇੱਕ ਬਾਪੂ ਜੀ ਸਵਰਨ ਸਿੰਘ, ਜਿਨ੍ਹਾਂ ਦਾ ਆਪਦਾ ਬੇਟਾ ਧੂਰੀ ਹਸਪਤਾਲ ਦੇ ਵਿੱਚ ਦਾਖਲ ਆ। ਆਪ ਸਭ ਸੰਗਤ ਵੱਲੋਂ ਉਹਨਾਂ ਨੂੰ ਦਸਵੰਧ ਭੇਜੀ ਗਈ ਸੀ। ਉਸ ਦਸਵੰਧ ਦੇ ਵਿੱਚੋਂ ਉਹਨਾਂ ਨੇ, ਬੀਬੀ ਹੋਰਾਂ ਨੇ ਜਿਹੜਾ ਆਪਦੇ ਆਹ ਕਮਰਾ ਸ਼ੁਰੂ ਕੀਤੇ ਸੀ, ਇਹਦੇ ਤੇ ਖਰਚਾ ਜ਼ਿਆਦਾ ਆ ਗਿਆ ਤੇ ਜਿਹੜਾ ਕੰਮ ਸੀ ਉਹ ਛੱਤਾਂ ਤੇ ਹੀ ਰੁਕ ਗਿਆ। ਕੱਲੀਆਂ ਕੰਧਾਂ ਕੱਢੀਆਂ ਸੀ, ਛੱਤਾਂ ਪਾਉਣ ਵਾਲੀਆਂ ਸੀ। ਤੇ ਉਹ ਬਾਪੂ ਜੀ ਨੇ ਜੋ ਸੇਵਾ ਆਪਨੇ ਭੇਜੀ ਸੀ ਉਹਦੇ ਵਿੱਚੋਂ 50,000 ਰੁਪਈਆ ਉਹ ਭੈਣਾਂ ਨੂੰ ਦੇ ਕੇ ਗਏ। ਹੈ ਬੀਬੀ?
ਹਾਂਜੀ, ਦੇ ਕੇ ਗਏ ਤੇ।
ਅਸੀਂ ਬਾਪੂ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਆਪ ਸਭ ਸੰਗਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਭੇਜ ਕੇ ਅੱਜ ਇਹਨਾਂ ਬੀਬੀਆਂ ਦੇ ਸਿਰ ਤੇ ਜਿਹੜੀ ਉਹ ਛੱਤ ਲਿਆਤੀ ਆ। ਹੁਣ ਇਹਨਾਂ ਨੂੰ ਮੀਂਹ ਕਣੀ ਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਪੈਣੀ। ਉਮੀਦ ਕਰਦੇ ਹਾਂ ਹੌਲੀ ਹੌਲੀ ਜਿਹੜਾ ਇਹਨਾਂ ਦਾ ਕੰਮ ਚੱਲ ਰਿਹਾ ਹੈਗਾ ਉਹ ਸੰਪੂਰਨ ਹੋ ਜਾਊਗਾ, ਇਹਨਾਂ ਦੀਆਂ ਫਰਸ਼ਾਂ ਵੀ ਪੈ ਜਾਣਗੀਆਂ, ਪਲਸਤਰ ਵੀ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।